ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਗੁਰੂ ਸਾਜੀ ਪਿਆਰੀ ਸਾਧ ਸੰਗਤ ਜੀਓ, ਉਹ ਅਕਾਲ ਪੁਰਖ ਪਰਮਾਤਮਾ ਆਪਣੇ ਜੀਵਾਂ ਦੇ ਮੂੰਹੋਂ ਚੰਗੇ ਮੰਦੇ ਬੋਲ ਕਿਵੇਂ ਕਢਵਾਉਂਦਾ ਹੈ, ਆਓ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਇਸ ਵੀਡੀਓ ਨੂੰ ਐਂਡ ਤੱਕ ਪੂਰੀ ਸੁਣਿਓ। ਜੇਕਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਪੂਰੀ ਸੁਣਦੇ ਹੋ ਤਾਂ ਤਾਂ ਹੀ ਤੁਹਾਨੂੰ ਇਸ ਵੀਡੀਓ ਦੀ ਪੂਰੀ ਸਮਝ ਆਵੇਗੀ ਕਿ ਇਸ ਦੇ ਵਿੱਚ ਕੀ ਦੱਸਿਆ ਹੈ। ਇੱਕ ਔਰਤ ਸੀ ਜੋ ਦਿਨ ਰਾਤ ਰਾਮ ਰਾਮ ਕਰਦੀ ਤੇ ਰਾਮ ਦੀ ਯਾਦ ਵਿੱਚ ਹੀ ਦਿਨ ਕੱਟ ਰਹੀ ਸੀ। ਆਸੇ-ਪਾਸੇ ਜੰਗਲ ਦੀ ਰੋਜ਼ ਉਹ ਸਫਾਈ ਕਰਦੀ, ਪਤਾ ਨਹੀਂ ਕਿਹੜੇ ਪਾਸਿਓਂ ਮੇਰੇ ਭਗਵਾਨ ਆ ਜਾਣ। ਨਜ਼ਦੀਕ ਹੀ ਉਸ ਦੇ ਇੱਕ ਸਰੋਵਰ ਸੀ, ਜਿਸ ਸਰੋਵਰ ਦਾ ਨਾਮ ਪੰਪਸਰ ਸੀ। ਇੱਕ ਦਿਨ ਉਹ ਸਰੋਵਰ ਦੇ ਆਸੇ-ਪਾਸੇ ਦੀ ਸਫਾਈ ਕਰ ਰਹੀ ਸੀ। ਗਰਮੀ ਵੀ ਬਹੁਤ ਸੀ। ਉਸਨੇ ਦੋ ਚੂਲੀਆਂ ਦੋ ਘੁੱਟ ਸਰੋਵਰ ਵਿੱਚੋਂ ਪਾਣੀ ਦੀਆਂ ਪੀ ਲਈਆਂ। ਭੀਲਣੀ ਨੂੰ ਕੋਈ ਪਤਾ ਨਹੀਂ ਸੀ ਕਿ ਉਸ ਨੂੰ ਪਾਣੀ ਪੀਂਦਿਆਂ ਹੋਇਆਂ ਪਿੱਛੋਂ ਸਾਧੂਆਂ ਨੇ ਦੇਖ ਲਿਆ ਹੈ। ਸਾਧੂਆਂ ਨੂੰ ਬਹੁਤ ਗੁੱਸਾ ਆਇਆ ਤੇ ਭੀਲਣੀ ਨੂੰ ਬੋਲਣ ਲੱਗੇ ਕਿ ਤੂੰ ਸਾਰੇ ਸਰੋਵਰ ਨੂੰ ਭ੍ਰਿਸ਼ਟ ਕਰ ਦਿੱਤਾ ਹੈ, ਹੁਣ ਇਹ ਸਾਡੇ ਵਰਤਣ ਯੋਗ ਪਾਣੀ ਨਹੀਂ ਰਿਹਾ। ਸਾਧੂਆਂ ਦੇ ਇਹ ਬੋਲ ਕਹਿਣ ਦੀ ਦੇਰ ਸੀ ਕਿ ਤੂੰ ਸਾਡਾ ਸਰੋਵਰ ਭ੍ਰਿਸ਼ਟ ਕਰ ਦਿੱਤਾ ਹੈ, ਪਾਣੀ ਦੇ ਵਿੱਚ ਉਸ ਸਮੇਂ ਕੀੜੇ ਪੈ ਗਏ। ਸਾਧ ਸੰਗਤ ਜੀ, ਦੇਖੋ ਪਰਮਾਤਮਾ ਵੀ ਕਿਸ ਤਰ੍ਹਾਂ ਦੀਆਂ ਖੇਡਾਂ ਖੇਡਦਾ ਹੈ। ਭੀਲਣੀ ਨੇ ਤਾਂ ਮੂੰਹੋਂ ਕੋਈ ਮਾੜੀ ਗੱਲ ਨਹੀਂ ਕਹੀ, ਪਰ ਸਾਧੂਆਂ ਦੇ ਮੂੰਹੋਂ ਮਾੜੇ ਵਚਨ ਕਢਵਾ ਦਿੱਤੇ। ਜਲ ਵਿੱਚ ਕੀੜੇ ਪੈ ਗਏ। ਸਮਾਂ ਬੀਤਦਾ ਗਿਆ। ਭੀਲਣੀ ਨੂੰ ਪਤਾ ਲੱਗਿਆ ਜਿਸ ਰਾਮ ਨੂੰ ਉਹ ਦਿਨ ਰਾਤ ਯਾਦ ਕਰਦੀ ਰਹਿੰਦੀ ਹੈ, ਉਹ ਇਸ ਜੰਗਲ ਵਿੱਚ ਆ ਚੁੱਕੇ ਹਨ। ਉਸਨੇ ਚਾਰੇ ਪਾਸੇ ਰਸਤਾ ਸਾਫ਼ ਕੀਤਾ, ਚਾਰੇ ਪਾਸੇ ਫੁੱਲ ਬਖੇਰ ਦਿੱਤੇ। ਜੰਗਲ ਵਿੱਚੋਂ ਬੇਰ ਤੋੜ ਕੇ ਲੈ ਆਈ। ਭੀਲਣੀ ਝੁੱਗੀ ਦੇ ਬਾਹਰ ਬੈਠ ਕੇ ਇੰਤਜ਼ਾਰ ਕਰਨ ਲੱਗੀ। ਇੰਤਜ਼ਾਰ ਖਤਮ ਹੋਇਆ, ਰਾਮ ਜੀ ਆ ਪਹੁੰਚੇ। ਭੀਲਣੀ ਨੇ ਪਹਿਲਾਂ ਰਾਮ ਜੀ ਦੇ ਚਰਨ ਧੋਤੇ, ਫਿਰ ਆਪਣੀ ਸਾੜੀ ਦੇ ਨਾਲ ਚਰਨਾਂ ਨੂੰ ਸਾਫ਼ ਕੀਤਾ ਤੇ ਫਿਰ ਬਿਠਾਇਆ। ਕਾਫੀ ਦੇਰ ਤੱਕ ਚਿਹਰੇ ਨੂੰ ਨਿਹਾਰਦੀ ਰਹੀ। ਫਿਰ ਬੇਰ ਚੁੱਕਿਆ, ਟੁੱਕ ਕੇ ਦੇਖਿਆ ਬੇਰ ਮਿੱਠਾ ਹੈ ਕਿ ਨਹੀਂ। ਬੇਰ ਰਾਮ ਜੀ ਦੇ ਅੱਗੇ ਕੀਤਾ। ਰਾਮ ਜੀ ਨੇ ਬੇਰ ਚੁੱਕਿਆ ਤੇ ਖਾ ਲਿਆ। ਕਿੰਨੀ ਦੇਰ ਇਹ ਸਿਲਸਿਲਾ ਚੱਲਦਾ ਰਿਹਾ। ਭੀਲਣੀ ਮਿੱਠੇ ਮਿੱਠੇ ਬੇਰ ਖਵਾਉਂਦੀ ਰਹੀ, ਬੇਸਵਾਦੇ ਸੁੱਟਦੀ ਰਹੀ। ਫਿਰ ਲਕਸ਼ਮਣ ਜੀ ਨੂੰ ਵੀ ਕਿਹਾ, ਪਰ ਉਸਨੇ ਜਵਾਬ ਦਿੱਤਾ ਕਿ ਹਾਲੇ ਭੁੱਖ ਨਹੀਂ ਹੈ। ਕੁਝ ਸਮੇਂ ਬਾਅਦ ਸਾਧੂਆਂ ਦੀ ਟੋਲੀ ਆ ਗਈ। ਚਰਨ ਬੰਦਨਾ ਬਾਅਦ ਸਾਧੂਆਂ ਨੇ ਕਿਹਾ।
ਆਪ ਇੱਥੇ ਬੈਠ ਕੇ ਭੀਲਣੀ ਦੇ ਜੂਠੇ ਬੇਰ ਖਾ ਰਹੇ ਹੋ। ਸਾਡੇ ਡੇਰੇ ਚੱਲੋ ਤੇ ਲੰਗਰ ਪਾਣੀ ਸਾਡੇ ਕੋਲ ਛਕੋ। ਰਾਮ ਜੀ ਨੇ ਕਿਹਾ, ਤੁਸੀਂ ਗਲਤ ਬੋਲ ਰਹੇ ਹੋ, ਅਸੀਂ ਤਾਂ ਭੀਲਣੀ ਦਾ ਪਿਆਰ ਛਕ ਰਹੇ ਹਾਂ। ਸਾਧੂਆਂ ਨੇ ਕਿਹਾ, ਇਸ ਭੀਲਣੀ ਨੇ ਪੰਪਸਰ ਤਲਾਬ ਵਿੱਚੋਂ ਪਾਣੀ ਪੀ ਕੇ ਸਾਰਾ ਪਾਣੀ ਭ੍ਰਿਸ਼ਟ ਕਰ ਦਿੱਤਾ ਹੈ। ਸਾਨੂੰ ਹੁਣ ਪਾਣੀ ਵਾਸਤੇ ਬਹੁਤ ਦੂਰ ਜਾਣਾ ਪੈਂਦਾ ਹੈ। ਕਿਰਪਾ ਕਰੋ, ਜਲ ਪਵਿੱਤਰ ਕਰ ਦਿਓ। ਰਾਮ ਜੀ ਨੇ ਕਿਹਾ, ਜਲ ਭੀਲਣੀ ਕਰਕੇ ਖਰਾਬ ਨਹੀਂ ਹੋਇਆ, ਸਗੋਂ ਇਨਸਾਨਾਂ ਪ੍ਰਤੀ ਤੁਹਾਡੀ ਨਫ਼ਰਤ ਕਾਰਨ, ਤੁਹਾਡੀ ਮਾੜੀ ਬੋਲੀ ਕਰਕੇ ਖਰਾਬ ਹੋਇਆ ਹੈ। ਯਾਦ ਕਰੋ, ਤੁਸੀਂ ਕੀ ਕਿਹਾ ਸੀ ਭੀਲਣੀ ਨੂੰ ਕਿ ਤੂੰ ਸਾਡਾ ਜਲ ਭ੍ਰਿਸ਼ਟ ਕਰ ਦਿੱਤਾ ਹੈ। ਤੁਹਾਡੇ ਮੂੰਹੋਂ ਭ੍ਰਿਸ਼ਟ ਨਿਕਲਣ ਕਰਕੇ ਜਲ ਭ੍ਰਿਸ਼ਟ ਹੋ ਗਿਆ। ਹੁਣ ਜਦ ਤੱਕ ਭੀਲਣੀ ਉਸ ਜਲ ਵਿੱਚ ਆਪਣੇ ਪੈਰ ਨਹੀਂ ਧੋਏਗੀ, ਜਲ ਨਿਰਮਲ ਨਹੀਂ ਹੋਏਗਾ। ਸਾਧ ਸੰਗਤ ਜੀ, ਸਾਧੂਆਂ ਦੀ ਨਫ਼ਰਤ ਜੀਆਂ ਪ੍ਰਤੀ ਤੇ ਭੀਲਣੀ ਦਾ ਪਿਆਰ ਰਾਮ ਪ੍ਰਤੀ ਉਜਾਗਰ ਕਰਨ ਵਾਸਤੇ ਕਰਤੇ ਨੇ ਸਾਰੀ ਖੇਡ ਰਚੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅੰਮ੍ਰਿਤ ਛਕਣ ਵੇਲੇ ਜਾਤ ਪਾਤ ਨਹੀਂ ਸੀ ਦੇਖੀ। ਸੋ ਸਾਨੂੰ ਵੀ ਹਰ ਇੱਕ ਪਰਮਾਤਮਾ ਦੇ ਬਣਾਏ ਹੋਏ ਜੀਅ ਨਾਲ ਪਿਆਰ ਨਾਲ ਪੇਸ਼ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।